ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਜਿਹੜੀ ਬਈ ਅੱਜ ਦੀ ਵੀਡੀਓ ਬਣਾਉਣ ਲੱਗਿਆ, ਜੱਗੀ ਡੇਅਰੀ ਫਾਰਮ 'ਚ ਪਹੁੰਚਿਆ। ਬਰਨਾਲਾ ਸ਼ਹਿਰ 'ਚੋਂ ਬਈ ਵੀਡੀਓ ਕਵਰ ਕਰ ਰਹੇ ਆ। ਖਾਸ ਹੀ ਬਰਨਾਲਾ ਸ਼ਹਿਰ ਆ, ਸੇਖਾ ਰੋਡ ਤੇ ਬਾਈ ਦਾ ਜਿਹੜਾ ਇਹ ਨੌਰਾ ਗਾ ਗਾਈਆਂ ਦਾ, ਤੇ 6 ਗਾਵਾਂ ਨੇ ਬਾਈ ਤੇ ਤਿੰਨ ਮੱਝਾਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਇੱਕ ਬਾਈ ਦੀ ਖਾਸੀਅਤ ਆ ਬਾਈ, ਜਦੋਂ ਵੀ ਆਓਗੇ ਬਾਈ ਦੇ ਨੌਰੇ ਤੇ 5 ਤੋਂ 7 ਡੰਗਰ ਤੁਹਾਨੂੰ ਖੜੇ ਮਿਲਣਗੇ ਵਿਕਰੀ ਵਾਲੇ। ਘੱਟ ਤੋਂ ਘੱਟ 5 ਤੋਂ 7 ਗਾਵਾਂ ਤੁਹਾਨੂੰ ਮਿਲਣਗੀਆਂ ਮਿਲਣਗੀਆਂ ਬਾਈ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਠੀਕ ਆ ਬਾਬਾ ਜੀ, ਵਧੀਆ ਜੀ।
ਵਧੀਆ ਚੱਲਦਾ ਕੰਮ?
ਹਾਂ, ਕੰਮਕਾਰ ਸ਼ੁਕਰ ਆ ਬਾਬੇ ਨਾਨਕ ਦੀ ਮਿਹਰ ਹੈ ਜੀ ਪੂਰੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਦਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਤੇ ਆਪਣਾ ਨੌਰਾ ਪੈਂਦਾ।
ਠੀਕ ਹੈ।
ਜਦੋਂ ਇਧਰੋਂ ਲੁਧਿਆਣੇ ਕੰਨੀ ਆਮੋ, ਪਟਿਆਲਾ, ਸੰਗਰੂਰ, ਇਧਰੋਂ ਸਾਰਾ ਚੌਂਕ 'ਚ ਆਪਣਾ ਨੌਰਾ ਪੈਂਦਾ ਬਿਲਕੁਲ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ।
9815569107 ਜੀ।
ਠੀਕ ਹੈ ਬਾਈ। ਤੇ 6 ਗਾਵਾਂ ਨੇ ਬਾਈ?
ਹਾਂਜੀ, 6 ਗਾਵਾਂ ਨੇ ਆਪਣੇ ਕੋਲ, ਦੋ ਮੱਝਾਂ ਨੇ ਜੀ, ਇੱਕ ਦੂਜਾ ਸੂਆ ਝੋਟੀ ਹੈ, ਇੱਕ ਪਹਿਲਣ।
ਠੀਕ ਆ।
ਵੈਸੇ ਤਿੰਨ ਨੇ, ਇੱਕ ਪਹਿਲਣ ਕੱਟੀ ਹੋਰ ਆ ਪਰੇ ਖੜੀ ਆ, ਉਹ ਵੀ ਥੋੜੀ ਜਿਹੀ ਖਰਾਬ ਹੋ ਗਈ ਆ।
ਠੀਕ ਆ ਬਾਈ।
ਬਸ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਆਪਣੀ ਸਾਰੇ ਵੀਰਾਂ ਨੂੰ, ਇੱਕ ਤਾਂ ਵੀਡੀਓ ਪੂਰੀ ਦੇਖਿਆ ਕਰੋ।
ਠੀਕ ਆ।
ਕਿਉਂਕਿ ਪੂਰੀ ਵੀਡੀਓ ਦੇਖੋਗੇ ਤੁਹਾਨੂੰ ਫੇਰ ਹੀ ਪਤਾ ਲੱਗੂਗਾ। ਸਿਰਫ ਜਿਵੇਂ ਆਪਾਂ ਡੰਗਰ ਪਹਿਲਾਂ ਦੇਖ ਲਿਆ, ਉਹੀ ਦੇਖ ਕੇ ਨਾ ਫੋਨ ਲਾਇਆ ਕਰੋ।
ਸਹੀ ਗੱਲ ਆ।
ਸਾਰੇ ਡੰਗਰ ਇੱਕੋ ਜਿਹੇ ਹੁੰਦੇ ਨੇ ਜਦੋਂ ਵੀਡੀਓ ਪਾਉਂਦੇ ਆ। ਬਾਕੀ ਆਪਾਂ ਜਦੋਂ ਹੁਣ ਸ਼ੁਰੂ ਕਰਾਂਗੇ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲਓ, ਆਪਣੇ ਲਈ ਸਾਰੀਆਂ ਸੋਨਾ ਨੇ, ਹਨਾ।
ਬਹੁਤ ਠੀਕ ਹੈ ਬਾਈ, ਹਾਂ।
ਤੇ ਦੂਜਾ ਨੰਬਰ, ਜਿਹੜੇ ਆਪਾਂ ਮੁੱਲ ਕਰਾਂਗੇ, ਉਹਦੇ ਵਿੱਚੋਂ 500 ਜਾਂ 1000 ਦੀ ਛੋਟ ਹੋਊਗੀ।
ਠੀਕ ਆ।
ਵੀਰ ਬਣ ਕੇ 2 ਜਾਂ 5 ਘੱਟ ਵਾਲਾ ਨਾ ਖੇਚਲ ਕਰਿਓ ਫੋਨ ਲਾਉਣ ਦੀ।
ਠੀਕ ਹੈ ਜੀ।
ਹਾਂ।
ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਹਾਂ। ਕਿਹੜਾ ਸੂਆ ਸੂਈ ਹੈ ਕਰਮਾਂ ਵਾਲੀ?
ਸੂਆ ਦੂਜਾ ਜੀ, ਕੱਲ ਦੀ ਸੂਈ ਆ, ਵੱਛੀ ਤੋਰ ਪੁੱਤ।
ਖੋਲ ਦੇ ਬਾਈ। ਬੱਚਾ ਕੀ ਹੈ ਮਗਰ?
ਮਗਰ ਵੱਛੀ ਆ ਜਰਸੀ ਦੀ ਜੀ।
ਵੱਛੀ ਚੰਗੀ ਹੈ ਯਾਰ, ਹਨਾ?
ਵੱਛੀ ਵੀ ਮਗਰ ਬਹੁਤ ਚੰਗੀ ਆ, ਮਾਂ ਵੀ ਬਹੁਤ ਚੰਗੀ ਆ।
ਮਾਂ ਵੀ ਬਹੁਤ ਚੰਗੀ ਆ। ਅਡਰ ਕਮਾਲ ਆ ਯਾਰ, ਬਹੁਤ ਸੋਹਣਾ ਅਡਰ ਕਰਮ ਵਾਲੀ।
ਮਾਂ ਵੀ ਪੂਰੀ ਟੌਪ ਕਲਾਸ ਆ ਜੀ, 70% ਜਰਸੀ ਆ, HF ਦੇ ਨਾਲ ਕ੍ਰਾਸ ਆ।
ਠੀਕ ਆ ਬਾਈ।
ਥਣ ਲੇਵੇ ਦੀ ਪੂਰੀ ਸਾਫ ਆ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਆ।
ਮੋੜ ਲਿਓ ਬਾਈ। ਅੱਛਾ ਜੀ, ਤੇ ਕੱਦ ਵਿੱਡ ਚੰਗਾ, ਰੰਗ ਰੂਪ
ਛੇ ਦੰਦ ਆ ਹਜੇ, ਦੰਦਾਂ 'ਚ ਪੂਰੀ ਨਹੀਂ ਹੋਈ।
ਠੀਕ ਆ ਬਾਈ, ਅਡਰ ਕਮਾਲ ਆ ਹਨਾ ਯਾਰ ਬਾਈ।
ਪੂਰਾ ਸੋਹਣਾ ਲੇਵਾ ਬਾਈ ਯਾਰ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਬਾਈ। ਚਵਾਈ ਕਿਵੇਂ ਆ?
ਮੈਂ ਕਿਹਾ ਚਵਾਈ ਪੂਰੀ ਸੋਨਾ ਬਾਈ। ਹਰ ਇੱਕ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਆ। ਵੀਡੀਓ ਦੇ ਵਿੱਚ ਹੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਮਾਰ ਦੇ ਬਾਈ, ਕੋਈ ਚੱਕਰ ਹੀ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦੇ।
ਇਹ ਨਹੀਂ ਠੰਡੀ ਸੀਲ ਆ, ਕੋਈ ਬੰਦਾ ਐ ਨਹੀਂ ਹੈਗਾ ਵੀ ਲੱਤਾਂ ਮਾਰੂਗੀ ਜਾਂ ਛੜਾਂ ਮਾਰੂਗੀ।
ਚੋਣ ਬੜਾ ਚੰਗਾ ਯਾਰ, ਹਨਾ?
ਮੈਂ ਕਿਹਾ ਯਾਰ ਬੜਾ ਖੁੱਲੇ ਚੋਣ ਦੀ ਆ।
ਕਿਆ ਬਾਤ ਹੈ ਯਾਰ, ਹਨਾ? ਚਵਾਈ ਬੜੀ ਚੰਗੀ ਆ ਲੈ ਜਿਵੇਂ।
ਬਾਕੀ ਇਹਨਾਂ ਨੂੰ ਕੋਈ ਬਾਜ਼ਾਰ ਨਹੀਂ, ਕੋਈ ਏਖੜਾ ਨਹੀਂ, ਕੱਲ ਦੀ ਸੂਈ ਆ, ਬੌਹਲੀ ਚ ਵੱਛੀ ਆ ਇਹ।
ਠੀਕ ਆ। ਕਿੰਨਾ ਦੁੱਧ ਦੇ ਦੂ ਜੱਗੀ ਇਹ?
ਬਾਈ ਮਾਲਕ ਨੇ ਆਪਾਂ ਨੂੰ ਦੁੱਧ ਦੱਸਿਆ 18 ਕਿਲੋ ਵੀ ਪਹਿਲਾਂ ਨੇ ਦਿੱਤਾ।
ਅੱਛਾ।
ਕਹਿਣ ਨੂੰ ਆਪਾਂ ਚਾਹੇ 24 ਕਹਿ ਦਈਏ, 25 ਕਹਿ ਦਈਏ, ਬਸ 20 ਕਿਲੋ ਦੁੱਧ ਮੰਨ ਕੇ ਵੀਰ ਲੈ ਲੈ, ਕਿਉਂਕਿ ਸੂਏ ਮਗਰ 2 ਕਿਲੋ ਡੰਗਰ ਦਾ ਵੱਟਾ ਪੈ ਜਾਂਦਾ।
ਪੈ ਜਾਂਦਾ ਬਾਈ।
ਬਾਕੀ ਜਿਹੜੇ ਮੌਸਮ ਹੈਗਾ, ਇਹ ਮੌਸਮ 2 ਮਹੀਨੇ ਜਿਹੜਾ ਵੀਰ ਪੂਰੀ ਕੇਅਰ ਕਰੂਗਾ ਉਹ ਦੁੱਧ ਲੈ ਸਕਦਾ ਹੈਗਾ। ਜੇ ਜਾ ਕੇ ਬੰਨ ਕੇ ਵੀ ਖੇਤ ਫਿਰੀ ਜਾਊ, ਫਿਰ ਇਹ 5 ਕਿਲੋ ਵੀ ਨਹੀਂ ਦਿੰਦੀ।
ਠੀਕ ਆ। ਤੇ ਕੀ ਮੁੱਲ ਆ ਇਹਦਾ ਫਿਰ?
ਮੁੱਲ ਬਾਈ ਜੀ ਇਹਦਾ 72,000 ਰੁਪਇਆ।
ਮਾਨਤਾਨ ਹੋ ਜੂ?
ਹਾਂ, ਬਸ ਮਾਨਤਾਨ ਵਾਲੀ ਗੱਲ ਹੋਊਗੀ। ਬਾਰ-ਬਾਰ ਹੱਥ ਬੰਨ ਕੇ ਬੇਨਤੀ ਆ, ਵੀਰ ਬਣ ਕੇ ਬਾਹਲਾ ਘੱਟ ਵੱਧ ਵਾਲਾ ਨਾ ਫੋਨ ਲਾਵੇ।
ਠੀਕ ਹੈ ਜੀ।
ਹਾਂ, ਬਸ 1500 ਦੀ ਛੋੜ ਵਾਲੇ ਕੰਮ ਹੀ ਹੋਊਗਾ।
2 ਨੰਬਰ ਖੋਲ ਲਓ ਬਾਈ। ਕਿਹੜਾ ਸੂਆ?
ਪਹਿਲਣ ਵੱਛੀ ਆ ਜੀ, ਚਾਰ ਦੰਦਾ, ਮਗਰ ਵੀ ਵੱਛੀ ਆ।
ਮਗਰ ਵੱਛੀ ਚੰਗੀ ਆ ਯਾਰ, ਹਨਾ?
ਹਾਂ ਜੀ, ਤੀਜਾ ਦਿਨ ਸੂਈ ਨੂੰ ਅੱਜ।
ਲੈ ਬਾਈ, ਦੋ ਦੋ ਨਗ ਅੱਜ ਮਿਲ ਜਾਣੇ ਤੁਹਾਨੂੰ। ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ 1.5 ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਬੈੜ ਵੀ ਚੰਗੀ ਆ, ਫੇਸ ਬੜਾ ਪਿਆਰਾ, ਤੋਰਾ
ਬਹੁਤ ਬਰੀਡ ਵਾਲੀ ਵੱਛੀ ਆ ਜੀ, ਪੂਰੀ ਟੌਪ। ਗਾਂ ਦਾ ਵੀ ਕਲਰ ਪ੍ਰਿੰਟ ਦੇਖ ਲਓ, ਨਾੜਾਂ ਨੂੜਾਂ ਦਿਖਾ ਦੇ ਲੇਵੇ ਦੇ ਬਾਬਾ।
ਕਿਆ ਬਾਤ ਆ, ਹਨਾ? ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਬਾਈ ਸੋਨਾ ਜੀ, ਵੀਡੀਓ ਦੇ ਵਿੱਚ ਹੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਬਸ ਪੈਸੇ ਅਕਾਊਂਟ 'ਚ ਪਾਉਣੇ ਆ, ਗਰੰਟੀਆਂ ਤਾਂ ਸਾਰੀਆਂ ਹੀ ਦੇ ਦੇਣੀਆਂ।
ਬਹੁਤ ਠੀਕ ਆ ਬਾਈ, ਗਾਰੰਟੀ ਬਾਈ ਕਹਿੰਦਾ ਫੁੱਲ ਆ ਗਈ, ਥਣ ਲੇਵੇ ਦੀ ਫੁੱਲ ਗਾਰੰਟੀ ਆ, ਹਨਾ?
ਜਿਵੇਂ ਪਹਿਲਣ ਵੱਛੀ ਆ, ਕੋਈ ਇਹ ਨਹੀਂ ਵੀ ਕੋਈ ਔਲ ਜਾਂ ਸ਼ੌਲ ਆ। ਬਸ ਅਗਲਾ ਕਹਿੰਦਾ ਬਿਨਾਂ ਬੱਚੇ ਤੋਂ ਹੀ ਬੈਠੀ ਜਾਂਦੇ ਆ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਬੱਚੇ ਲਾ ਕੇ ਹਟਿਆ।
ਠੀਕ ਆ। ਪਸਮਾ ਕਰਾ ਲਏ ਸੀ ਪਹਿਲਾਂ?
ਹਾਂ ਜੀ ਹਾਂ, ਪਸ਼ਮਾਨ ਨੇ ਸਾਰੀਆਂ ਨੇ ਕਰਾਏ ਹੋਏ ਨੇ।
ਚੋਣ ਬੜਾ ਚੰਗਾ ਯਾਰ, ਹਨਾ?
ਸਾਰੀਆਂ ਗਾਵਾਂ ਦਾ ਖੁੱਲਾ ਚੋਣ ਆ ਬਾਈ, ਕਿਸੇ ਦਾ ਵੀ ਐ ਨਹੀਂ ਹੈਗਾ ਵੀ ਕੋਈ ਵੀ।
ਸਹੀ ਗੱਲ ਆ, ਚਵਾਈ ਬੜੀ ਚੰਗੀ ਆ। ਬਾਕੀ ਵੱਡੀ ਗੱਲ ਠੰਡੀ ਸੀਲ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਮੈਂ ਕਹਿੰਦਾ ਕਿਆ ਬਾਤ ਹੈ ਯਾਰ। ਬੱਚਾ ਵੀ ਮਗਰ ਬੱਚੀ।
ਪਰਸੋਂ ਦੀ ਸੂਈ ਆ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਸਾਫ ਆ।
ਬਹੁਤ ਠੀਕ ਆ ਬਾਈ।
ਐ ਮੈਨੂੰ ਵੀ ਹੁਣ ਇਹਦੇ ਥੱਲੇ 12 ਤੋਂ 14 ਕਿਲੋ ਬੌਹਲੀ ਤਿਆਰ ਆ, 16-17 ਕਿਲੋ ਦੁੱਧ ਦੇ ਦੂਗੀ, ਕਿਉਂਕਿ ਗਰਮੀ ਜ਼ਿਆਦੇ ਆ।
ਠੀਕ ਆ।
ਮੈਂ ਜਿਹੜਾ ਇਹਦਾ ਅਡਰ ਆ, ਅਡਰ ਨੂੰ ਦੇਖ ਕੇ ਤਾਂ ਮੈਂ 20 ਕਿਲੋ ਵੀ ਕਹਿ ਸਕਦਾ।
ਬਹੁਤ ਠੀਕ।
ਕਈ ਕਹਿੰਦੇ ਵੀ ਨੇ ਵੀਰ, ਪਰ ਆਪਾਂ ਇਹ ਨਹੀਂ ਕੰਮ ਕਰਨਾ। ਜਿਹੜਾ ਇਹਦਾ ਮੁੱਲ ਆ ਬਾਈ ਜੀ, ਇਹਦਾ ਮੁੱਲ ਹੈਗਾ 57,000 ਰੁਪਈਆ।
ਮਾਨਤਾਨ ਹੋ ਜੂ?
ਬਸ ਮਾਨਤਾਨ ਹੀ ਹੋਊਗਾ, ਸ਼ੋਰ ਛੱਪਾ ਵੀਰ ਬਣ ਕੇ ਬਾਹਲਾ ਘੱਟ ਵਾਲਾ ਨਾ ਫੋਨ ਲਾਵੇ।
ਜਮਾ ਜਾਇਜ਼ ਮੁੱਲ ਆ, 57,000 ਰੁਪਇਆ ਮਾਨਤਾਨ ਜ਼ਰੂਰ।
ਹਾਂ, ਪਹਿਲਣ ਵੱਛੀ ਆ ਬਾਈ ਜੀ, ਦੋ ਦੰਦਾਂ ਮੂੰਹੋਂ, ਰਾਤ ਦੀ ਸੂਈ ਆ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਓਕੇ ਆ, ਪ੍ਰੋਪਰ ਨੇਣਾ ਨੂਣਾ ਲੈਂਦੀ ਆ, ਥਣ ਲੇਵੇ ਦੀ ਪੂਰੀ ਸਾਫ ਆ।
ਠੀਕ ਆ। ਕਦੋਂ? ਠੀਕ ਆ। ਠੀਕ ਆ ਬਾਈ। ਤੋਰਾ ਤਾਰਾ ਕਮਾਲ ਦਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਬੜਾ ਚੰਗਾ, ਹਨਾ ਬਾਈ?
ਹਾਂ, ਰਾਤ ਬੱਚਾ ਚੰਗਾ ਕੇ 2-2.5 ਕਿਲੋ ਕੱਢਿਆ ਸੀ ਵੀਰੇ, ਤੜਕੇ 5 ਕਿਲੋ ਕੱਢਿਆ ਸੀ, ਖਾਲੀ ਕਰੀ ਨਹੀਂ ਹੈਗੀ।
ਠੀਕ ਆ। ਬੱਚਾ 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 ਦੇਗੀ।
ਹਾਂਜੀ, ਬੱਚਾ ਇਹਦੇ ਵਾਂਗਰ।
ਕੁਆਲਿਟੀ ਬੜੀ ਚੰਗੀ ਯਾਰ ਬੱਚੇ ਦੀ, ਹਨਾ?
ਕੁਆਲਿਟੀ ਬੱਚੇ ਦੀ ਵੀ, ਮਾਂ ਦੀ ਵੀ ਬਹੁਤ ਚੰਗੀ ਆ।
ਮਾਂ ਦੀ ਬਹੁਤ ਚੰਗੀ ਹੈ, ਮਾਂ ਹੀ ਚੰਗੀ ਹੈ ਫਿਰ ਹੀ ਚੰਗੇ ਬੱਚੇ ਬਣਦੇ।
ਹਾਂ, ਬਰੀਡ ਵਾਲੀ ਵੱਛੀ ਆ, ਦੋ ਦੰਦ ਹੈਗੀ, ਕਿਸੇ ਪਾਸੇ ਲਾਂਭੇ ਵਾਲੀ ਨਹੀਂ ਹੈਗੀ।
ਬਹੁਤ ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਬਾਈ ਦੁੱਧ 16-17 ਕਿਲੋ ਪਾ ਦੂਗੀ, 15 ਕਿਲੋ ਦੁੱਧ ਮੰਨ ਕੇ ਲੈ ਲੈ, ਕਿਉਂਕਿ ਬਾਈ ਜਿਹੜਾ ਦੁੱਧ ਹੁੰਦਾ ਕਹਿਣ ਨੂੰ ਮੈਂ ਇਹਨਾਂ ਦਾ 20-20 ਕਿਲੋ ਵੀ ਕਹਿ ਦੂੰ, ਇਹ ਗਵਾਹੀ ਵੀ ਭਰਦੀਆਂ ਨੇ ਵੀ ਅੱਜ ਦੇ ਸਮੇਂ ਦੀਆਂ ਵੀ ਅਸੀਂ 20 ਕਿਲੋ ਦੇ ਦਾਂਗੇ, ਕਿਉਂਕਿ ਜਿਹੜਾ ਇਹਨਾਂ ਨੇ ਜਾ ਕੇ ਦੁੱਧ ਦੇਣਾ ਉਹੀ ਦੱਸਣ ਦਾ ਫਾਇਦਾ।
ਠੀਕ ਆ ਬਾਈ। ਦੇ ਦਾਂਗੇ।
ਕਿਸੇ ਨੂੰ ਭੜੋ ਕੇ ਜਾਂ ਕਿਸੇ ਨੂੰ ਮਤਲਬ ਗੁੰਮਰਾਹ ਨਾ ਕਰੋ। ਆਪਾਂ ਤਾਂ ਇਹ ਗੱਲ ਕਹਿੰਦੇ ਹਾਂ, ਜਿੰਨਾ ਕਿ ਇਹਨਾਂ ਨੇ ਕੱਢਣਾ ਓਨਾ ਹੀ ਦੱਸੋ।
ਮੁੱਲ ਕੀ ਹੈ ਵੀਰੇ ਇਹਦਾ?
ਜਿਹੜਾ ਇਹਦਾ ਮੁੱਲ ਆ ਬਾਈ ਜੀ, ਉਹ 56,000 ਰੁਪਇਆ, 55,000 ਦੀ ਆਪਾਂ ਵੱਛੀ ਦੇ ਦਾਂਗੇ।
ਜਮਾ ਜਾਇਜ਼ ਮੁੱਲ 56,000, 55,000 ਦੀ ਬਾਈ ਕਹਿੰਦਾ ਬੈੜ ਦੇ ਦਾਂਗੇ। ਅੱਜ ਤਾਂ ਬਾਈ ਨੇ ਆਫਰਾਂ ਹੀ ਲਾ ਦਿੱਤੀਆਂ ਬਾਈ, ਕੋਈ ਕੋਈ ਫੋਨ ਤੇ ਨਹੀਂ ਕਰਿਆ, ਬਸ ਅੱਜ ਤਾਂ ਮੁੱਲ ਜਾਇਜ਼ ਹੀ ਕਰਤੇ 4 ਨੰਬਰ ਖੋਲ ਲਾ ਬਾਈ, ਕਿਹੜਾ ਸੂਆ ਸੂਈ ਆ?
ਬਾਈ ਆਪਾਂ ਆਫਰ ਵਾਲਾ ਕੰਮ ਹੀ ਆ, ਜਾਇਜ਼ ਹੀ ਨੇ ਜਮਾ। ਸੂਆ ਦੂਜਾ ਜੀ ਪਿਓਰ, ਦੰਦਾਂ ਦੀ ਇਹ ਵੀ ਛਿੱਗੀ ਆ।
ਬੱਚਾ ਕੀ ਦੇਗੀ?
ਬੱਚਾ ਜੀ,
ਬੱਚਾ ਦੇਗੀ, ਠੀਕ ਆ। ਫੇਸ ਬੜਾ ਚੰਗਾ ਯਾਰ।
ਜਿਹੜੇ ਵੀਰ ਸਾਹੀਵਾਲ ਜਾਂ ਜਰਸੀ ਲੈਣ ਨੂੰ ਫਿਰਦੇ ਨੇ, ਇਹਦੇ ਚ ਸਾਰੀਆਂ ਆਈਟਮਾਂ ਹੀ ਨੇ, ਮੈਕਸ ਆ ਗਈ ਜਮਾ, ਜਰਸੀ ਵੀ ਆ, ਸਾਹੀਵਾਲ ਵੀ ਆ, ਨਾਭਾ ਨਸਲ ਕ੍ਰਾਸ ਵੈੜ ਆ ਗਈ, ਐ ਮੰਨ ਲਓ ਅੱਜ ਦੇ ਸਮੇਂ ਦੀ ਮੱਝ ਹੀ ਆ,
ਸਾਰੀਆਂ ਮੈਕਸ ਜੀ ਆ, ਠੀਕ ਆ। ਕ੍ਰਾਸ ਮੱਝ ਹੀ ਹੈਗੀ ਅੱਜ ਦੇ ਸਮੇਂ ਦੀ। ਫੈਂਟ ਫੁੱਲ ਹੋਣੀ ਆ, ਗਰਮੀ
ਪੂਰੀ ਫੁੱਲ ਫੈਂਟ ਵਗੈਰਾ ਦੀ। ਥਣ ਲੇਵੇ ਦੀ ਦਿਖਾ ਦਿਓ ਨੇੜੇ।
ਥਣ ਲੇਵਾ ਬੜਾ ਚੰਗਾ ਹਨਾ। ਤੇ ਕੀ ਮੁੱਲ ਰਹੂ ਇਹਦਾ ਜਾਇਜ਼ ਆ?
ਜਿਹੜਾ ਇਹਦਾ ਮੁੱਲ ਆ ਬਾਈ ਜੀ, ਉਹ ਹੈਗਾ 62,000 ਰੁਪਇਆ, 60,000 ਦੀ ਵੱਛੀ ਆਪਾਂ ਦੇਣੀ ਹੋਈ ਆ। ਇਹ ਪੂਰੀ ਟੌਪ ਆ, ਧਾਰਾਂ ਮਾਰ ਕੇ ਦਿਖਾ ਦਿੰਨੇ ਆ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ, ਪੂਰਾ।
ਥਣ ਲੇਵਾ ਚੈੱਕ ਕਰੋ ਬਾਈ, ਪੂਰਾ ਚੰਗਾ। ਚਵਾਈ ਬੜੀ ਚੰਗੀ ਹੈ ਨਾ,
ਮੈਂ ਕਿਹਾ ਬਾਈ ਚਵਾਈ ਚਬੂਈ ਦਾ ਯਾਰ ਸੋਹਣਾ ਹੀ ਆ।
ਮੈਂ ਕਹਿੰਦਾ ਕਿਆ ਬਾਤ ਆ ਯਾਰ, ਚਵਾਈ ਚੋਣ ਬੜਾ ਚੰਗਾ ਲੈ, ਮੌਜ ਨਾਲ ਖੜੀ ਹੈ ਕਰਮ ਵਾਲੀ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਬੜੀ ਚੰਗੀ ਹੈ ਯਾਰ ਹਨਾ। ਸਹੀ ਗੱਲ।
ਦੁੱਧ ਵੀਰੇ 17-18 ਕਿਲੋ ਕੱਢ ਦੂਗੀ ਖੁੱਲਾ, 18 ਕਿਲੋ ਆਪਾਂ ਨੂੰ ਮਾਲਕ ਨੇ ਦੱਸਿਆ ਵੀ ਪਹਿਲਾਂ ਨੇ ਦਿੱਤਾ। ਬਾਕੀ ਜਿਹੜੀ ਗੱਲ ਦੁੱਧ ਦੀ ਆ ਵੀਰੇ, ਦੁੱਧ ਵਾਲੇ ਦੀ ਕੇਅਰ ਦਾ, ਦੁੱਧ ਹੁੰਦਾ ਸੇਵਾ ਦਾ।
ਸਹੀ ਗੱਲ ਆ। ਸੇਵਾ ਦਾ।
ਜੇ ਲਿਜਾ ਕੇ ਬੰਨ ਕੇ ਉੱਥੇ ਛੰਗੇ ਹੋਏ ਤੂੰ ਥੱਲੇ ਵੀ ਕੁਛ ਪਾਇਆ ਹੀ ਨਾ, ਫਿਰ ਇਹਨੇ ਕੀ ਦੇਣਾ।
ਕੀ ਮੁੱਲ ਰੱਖਿਆ ਸੀ?
ਇਹਦਾ ਮੁੱਲ 62,000 ਰੁਪਏ ਜੀ, 60,000 ਦੀ ਆਪਾਂ ਦੇਣੀ ਹੈ।
62,000। ਬਹੁਤ ਠੀਕ ਆ। 5 ਨੰਬਰ ਖੋਲ ਦੇ ਬਈ, ਕਿਹੜਾ ਸੂਆ ਸੂੰਦੀ ਹੈ?
ਸੂਆ ਦੂਜਾ ਜੀ, ਪਿਓਰ ਜਮਾ,
ਪਿਓਰ ਦੂਜਾ। ਕਿੰਨੇ ਦਿਨ ਲੈਂਦੀ ਹੈ ਬਈ?
ਦਿਨ ਦਾ ਇੱਕ ਹਫ਼ਤਾ ਪਿਆ ਜੀ ਇਹ।
ਹਫ਼ਤੇ ਕੁ ਦੀ ਕੱਚੀ ਆ ਬਈ, ਢਿੱਲਾਂ ਬਹੁਤ ਪਈਆਂ ਨੇ, ਬਣੂਗੀ ਬਹੁਤ।
ਹਾਂ ਜੀ,
ਫੇਸ ਬੜਾ ਪਿਆਰਾ।
ਮਾਲਕ ਨੇ 24 ਕਿਲੋ ਦੁੱਧ ਦੱਸਿਆ ਵੀਰੇ ਆਪਾਂ ਨੂੰ, ਪਰ 20 ਕਿਲੋ ਦੁੱਧ ਮੰਨ ਕੇ ਲੈ ਜੇ ਜਿਹੜਾ ਵੀਰ ਲਿਜਾਊਗਾ। ਆਪਾਂ 24 ਦੀ ਗਰੰਟੀ ਨਹੀਂ ਦਿੰਦੇ, 25 ਦੀ ਨਹੀਂ, 20 ਕਿਲੋ ਖੁੱਲਾ ਕੱਢ ਦੂਗੀ।
ਠੀਕ ਆ ਬਾਈ।
ਜੇ ਆਪਣੇ ਫਾਰਮ ਤੇ ਖੜੀ ਰਹਿ ਗਈ ਕਰਮਾਂ ਵਾਲੀ ਤਾਂ ਆਪਾਂ 20 ਤੋਂ 22 ਕਿਲੋ ਚਵਾ ਕੇ ਵੀ ਦੇ ਦਾਂਗੇ।
ਠੀਕ ਆ ਬਾਈ।
ਐਵੇਂ ਕਹਿਣ ਨੂੰ ਇੱਥੇ 28 ਕਿਲੋ ਕਹੀ ਜਾਂ 30 ਕਿਲੋ ਕਹੀ ਜਾ, ਮੂਹਰੇ ਮੌਸਮ ਉਹੋ ਜਿਹਾ ਵੀਰੇ ਨਹੀਂ ਦੇਣਾ।
ਸਹੀ ਗੱਲ ਆ,
ਚਾਹੇ ਤੁਸੀਂ ਕੋਸੀ ਪਾਈ ਚੱਲਿਓ, ਕਿਉਂਕਿ ਇਦੋਂ ਪਹਿਲਾਂ ਗਰਮੀ ਵਾਲੀ ਆ, ਹੁਣ ਮੀਂਹ ਪੈਣ ਲੱਗ ਜਾਣਗੇ, ਮੱਛਰ ਨੇ ਨਹੀਂ ਦੁੱਧ ਕੱਢਣ ਦੇਣਾ।
ਸਹੀ ਗੱਲ ਆ ਬਈ।
ਜਿਹੜੇ ਵੀਰ ਪਸ਼ੂ ਰੱਖਦੇ ਆ ਉਹਨਾਂ ਨੂੰ ਤਾਂ ਪਤਾ ਹੀ ਆ।
ਫੁੱਲ ਰਾਜੀ ਆ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ, ਮੁੱਠੀ ਵਾਲਾ ਥਣ ਲੱਗਿਆ ਹਨਾ।
ਮੈਂ ਕਿਹਾ ਬਾਹਲੀ ਚਬਾਈ ਚਬੂਈ ਦੀ ਚੰਗੀ ਆ, ਹੈ ਤਾਂ ਐ ਮੰਨ ਲਾ ਡਾਕਟਰ ਵੀ ਸੇਰ ਚੋਂ ਪੂਣੀ ਵੀ ਨਹੀਂ ਕੱਟੀ ਇਹਨੇ, ਝੂਠ ਭਰਦਾ ਲੈ।
ਲੈ ਬਣੂ ਹੋਵੇ ਯਾਰ। ਸਹੀ ਗੱਲ ਆ, ਲੈ ਕਿਆ ਬਾਤ ਆ, ਜਿੰਨਾ ਮਰਜ਼ੀ ਖਿੱਚੀ ਚੱਲ, ਹਜੇ ਦਾ ਢਿੱਲਾਂ ਬਹੁਤ ਪਈਆਂ। ਕੀ ਮੁੱਲ ਆ ਭਰਾ ਇਹਦਾ ਜਾਇਜ਼?
ਇਹਦਾ ਮੁੱਲ 75,000 ਰੁਪਈਆ ਜੀ, ਮਾਨਤਾਨ ਹੋ ਜੂਗਾ।
ਮਾਨਤਾਨ ਹੋ। ਬਹੁਤ ਠੀਕ ਆ, ਜਾਇਜ਼ ਹੀ ਆ ਮੁੱਲ।
ਸਾਹੀਵਾਲ ਆ ਜੀ ਅੱਗੇ।
6 ਨੰਬਰ।
ਦੂਜਾ ਸੂਆ ਗਈ। 14 ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਦਾ।
ਠੰਡੀ ਬਹੁਤ ਆ ਯਾਰ, ਹਨਾ?
ਬਾਹਲੀ ਠੰਡੀ ਆ ਜੀ।
ਲੈ ਬਈ, ਜਿਵੇਂ
ਜਿਹੜੇ ਵੀਰ ਐ ਮੰਨ ਲਓ ਵੀ 90 95 ਲੱਖ ਰੁਪਇਆ ਮੱਝ ਤੇ ਲਾਉਣ ਨੂੰ ਫਿਰਦੇ 8 ਕਿਲੋ ਵਾਲੀ ਤੇ, ਉਹ ਆ ਗਾਂ ਲੈ ਜਾਣ, ਮੱਝ ਹੀ ਇੱਕ ਤਰ੍ਹਾਂ ਦੀ।
ਸਹੀ ਗੱਲ ਆ ਬਈ, ਮੱਝ ਦੀ ਰੀਸ ਹੀ ਕਰੂ, ਕਿਉਂ ਗਰਮੀ ਨਹੀਂ ਮੰਨਣੀ, ਫੈਟ ਫੁੱਲ ਹੋਣੇ।
ਬਾਕੀ ਫੈਟ ਵਧੀਆ ਆਉਣੀ ਹੈ ਵੀਰੇ, 6-0 ਫੈਟ ਆਊਗੀ ਇਹਦੀ।
ਜਮਾ ਚਿੱਟਾ ਦੁੱਧ ਦੂ ਮੱਝ ਵਰਗਾ ਬਾਈ। ਕੱਚੀ ਕੱਚੀ ਆ, ਠੰਡੀ ਠੁੰਡੀ ਫੁੱਲ ਆ, ਥਣ ਥੁਣ ਬਹੁਤ ਚੰਗਾ, ਚਵਾਈ ਚੁਈ ਫੁੱਲ ਚੰਗੀ ਨਿਕਲਣੀ ਆ ਜਿਹੜੇ ਹਿਸਾਬ ਨਾਲ ਥਣ ਲੱਗਿਆ ਗਾ। ਤੇ ਕੀ ਮੁੱਲ ਆ ਫਿਰ ਜਾਇਜ਼ ਜ਼ਿਆਦਾ?
ਬਾਈ ਜੀ, ਇਹਦਾ ਬਸ 50,000 ਰੁਪਿਆ ਫਿਕਸ ਪ੍ਰਾਈਜ਼ ਲੈਣਾ ਹੀ ਹੈ। ਮੁੱਲ 55 ਕਰਾ ਲਓ, 50 ਕਰਾ ਲਓ, ਤੁਸੀਂ ਮਰਜ਼ੀ ਕਰਾਈ ਚੱਲੋ। 50 ਤੋਂ ਆਪਾਂ 100 ਦੇ ਚੋਂ ਛੱਡਣਾ ਨਹੀਂ।
ਬਹੁਤ ਠੀਕ ਆ।
50,000 ਦੀ ਗੁੱਟੀ ਵੱਧ ਵੀ ਲੈਣੀ ਹੈ ਜੀ।
ਜਾਇਜ਼ ਮੁੱਲ 50,000 ਰੁਪਿਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਮੱਝਾਂ ਵਰਗਾ ਦੁੱਧ ਦੇਣਾ, ਗਰਮੀ 'ਚ ਫੁੱਲ ਕਾਮਯਾਬ। ਅੱਗੇ ਬਈ ਮੱਝ ਪਹਿਲੇ ਨੰਬਰ ਵਾਲੀ।
ਹਾਂਜੀ, ਮੱਝ ਬਾਈ ਜੀ ਦੂਜਾ ਸੂਆ ਗਈ। ਜਿਹੜੇ ਵੀਰ ਨੇ ਦੇਖਣੀ ਹੈ ਜਾਂ ਉਹਦੇ ਵਾਲੇ ਆਪ ਪਰਖ ਵਾਲੇ ਵੀਰ ਨੇ, ਉਹ ਪਰਖ ਕਰ ਸਕਦੇ ਆ ਵੀ ਦੂਜਾ ਗਈ ਜਾਂ ਤੀਜਾ ਗਈ।
ਠੀਕ
ਪਰ ਆਪਾਂ ਨੂੰ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ, ਹੈ ਪਿਓਰ ਰਾਜਸਥਾਨ ਦੀ ਮੈਂ।
ਬਣਾਈ ਜਾਂਦੀ। ਅੱਛਾ, ਹੂੰ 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 ਕੱਦ ਬੈੱਡ ਚੰਗਾ।
ਕੱਦ ਬੈੱਡ ਪੂਰਾ, ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਆ, ਸੂਈ ਸਵਾਈ।
ਅੱਜ ਸੂਈ ਨੂੰ 6-7 ਦਿਨ ਹੋ ਗਏ ਵੀਰੇ। ਇਸ ਟਾਈਮ 10 ਕਿਲੋ ਚੋਣ ਵਾਲਾ ਕੱਟੀ ਨੂੰ ਛੱਡ ਕੇ।
ਅੱਛਾ।
13 ਕਿਲੋ ਦੁੱਧ ਮਾਲਕ ਨੇ ਦੱਸਿਆ ਆਪਾਂ ਨੂੰ।
ਠੀਕ ਆ।
10 ਕਿਲੋ ਆਪਾਂ ਨਪਾ ਕੇ ਦੇ ਦਾਂਗੇ ਜਮਾ। ਆਪਣੇ ਕੋਲੇ ਰਾਤ ਆਈ ਆ ਕਰਮਾਂ ਵਾਲੀ। ਪਰ ਪਿਓਰ ਰਾਜਸਥਾਨ ਦੀ ਮੈਂਹ ਆ। ਜੇ ਕੋਈ ਵੀਰ ਐਂ ਕਹਿ ਦੇਵੇ ਨਾ ਵੀ ਇਹ ਪੰਜਾਬ ਦੀ ਮੈਂਹ ਆ, ਨਾਲੇ ਮੈਂਹ ਫ੍ਰੀ ਦੇਵਾਂਗੇ, ਨਾਲੇ ਰੁਪਿਆ ਦੇਵਾਂਗੇ 50,000 ਨਾਲ।
ਠੀਕ ਆ। ਬੱਚਾ ਕੱਟੀ ਆ ਨਾ?
ਮਗਰ ਕੱਟੀ ਆ, ਥਣ ਲੇਵੇ ਦੀ, ਚੁਆਈ ਦੀ ਟੌਪ ਕਲਾਸ ਹੀ ਆ।
ਠੀਕ ਆ।
ਸੋਨਾ ਹੀ ਆ ਬਸ ਇਹ ਮੰਨ ਲਓ।
ਕੀ ਮੁੱਲ ਆ ਇਹਦਾ ਜਾਇਜ਼?
ਇਹਦਾ ਜਿਹੜਾ ਮੁੱਲ ਆ ਬਾਈ ਜੀ, ਉਹ 80 ਕਰਾ ਲਓ, 85 ਕਰਾ ਲਓ, 82 ਕਰਾ ਲਓ, ਪਰ ਇਹਦਾ 75,000 ਰੁਪਇਆ ਆਪਾਂ ਲੈਣਾ ਹੀ ਆ।
ਲੈਣਾ ਹੀ ਆ।
ਬਸ।
ਮੁੱਲ ਬਈ ਜਾਇਜ਼ ਹੀ ਆ ਹਨਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਜਾਓ।
ਆਪਣੀ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਆ, ਪਰਲਾ ਬੱਚਾ ਪਰੇ ਕਰ, ਬੱਚਾ ਚੁੰਘੀ ਜਾਂਦਾ।
75,000 ਦੀ ਬਾਈ ਕਹਿੰਦਾ ਮੱਝ।
ਆਹ ਦੇਖ ਲਓ, ਦੋ ਦੋ ਬੱਚੇ ਚੁੰਘਾਈ ਜਾਂਦੀ ਆ, ਨਾਲੇ ਠੰਡੀ ਇੰਨੀ ਹੈ।
ਠੀਕ ਹੈ ਜੀ, ਹਾਂ, ਠੰਡੀ।
ਉਹ ਬੱਚਾ ਖੋਲ ਪੁੱਤ ਪਰਲਾ।
ਚੋਣ ਬੜਾ ਚੰਗਾ ਯਾਰ ਹਨਾ।
ਮੈਂ ਕਿਹਾ ਬਾਈ ਚੁਆਈ ਚੂਈ ਦੀ ਨਾ ਐਨ ਪੂਰੀ ਟੌਪ ਆ, ਸਾਂਭਣ ਵਾਲਾ ਵੀਰ ਹੋਇਆ।
ਸਹੀ ਗੱਲ ਆ।
ਦੁੱਧ 14 ਕਿਲੋ ਪਾ ਦੂਗੀ।
ਸਹੀ ਗੱਲ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਚੋਣ ਬੜਾ ਚੰਗਾ ਯਾਰ। ਕਿਆ ਬਾਤ ਆ। ਜਿਹੜੀ ਥਣ ਦੇ ਨਾਲ ਚੱਲਦੀ ਤਾਂ ਨਹੀਂ?
ਨਹੀਂ ਨਹੀਂ, ਕੋਈ ਵਾਸਤੇ ਨਹੀਂ ਬਾਈ, ਲੈ।
ਬਹੁਤ ਠੀਕ ਆ।
ਹੋਰਾ ਵੀ ਨਹੀਂ।
ਠੀਕ ਆ, ਮੁੱਲ ਵੀ ਜਾਇਜ਼ ਆ, 75,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਆ ਬਾਤ ਆ, ਆਰਡਰ।
ਇਹ ਸਾਰਾ ਮਾਨਤਾਨ ਕਰਕੇ ਹੀ ਆ ਡਾਕਟਰ ਸਾਹਿਬ। ਮੈਂ 75,000 ਰੁਪਇਆ ਫਿਕਸ ਪ੍ਰਾਈਜ਼ ਆ ਇਹਦਾ।
ਬਹੁਤ ਠੀਕ ਆ। ਅੱਗੇ ਵੀਰੇ 2 ਨੰਬਰ ਮੱਝ, ਕਿਹੜਾ ਸੂਆ ਸੂਈ ਹੈ ਝੋਟੀ ਇਹ?
ਦੋ ਦੰਦ ਆ ਜੀ, ਪਲੂਣ ਕੱਟੀ ਆ।
ਦੋ ਦੰਦ, ਪਹਿਲਾ ਸੂਆ।
ਜਮਾ ਪਹਿਲਣ ਜੀ।
ਬੱਚਾ ਕੀ ਆ?
ਆਹ ਕੱਟੀ ਆ, ਕੱਟੀ ਬਹੁਤ ਚੰਗੀ ਆ ਨਾ।
ਆਹ ਖੜੀ ਆ, ਕੱਟੀ ਆ ਇਹਦੇ ਮਗਰ ਵੀ। ਪੂਰੀ ਟੌਪ ਕਲਾਸ ਕੱਟੀ ਆ ਜੀ।
ਝੋਟੀ ਵੀ ਚੰਗੀ ਆ ਬਾਈ, ਥਣ ਥੁਣ ਬਹੁਤ।
ਮਾਂ ਵੀ ਬਹੁਤ ਚੰਗੀ ਆ, ਮਗਰ ਵੀ ਬੱਚਾ ਬਹੁਤ ਚੰਗਾ।
ਸਹੀ ਗੱਲ ਆ ਬਾਈ, ਆਪਦੇ ਵਰਗੀ
ਦੁੱਧ 14 ਕਿਲੋ ਕੱਟੀ ਖੁੱਲਾ ਕੱਢ ਦੂਗੀ ਆਰਾਮ ਨਾਲ, ਜਿੰਨਾ ਬੋਡੀ ਵੇਟ, ਮੱਥਾ ਦਿਖਾ ਦਿਓ ਜੀ। ਅਗਲਾ ਕਹਿੰਦਾ ਹਰਿਆਣਾ ਰਾਜਸਥਾਨ ਦੀਆਂ ਇਹ ਹੁੰਦੀਆਂ ਨੇ।
ਸਹੀ ਗੱਲ ਆ, ਫੇਸ ਬੜਾ ਪਿਆਰਾ ਯਾਰ ਹਨਾ, ਸਿੰਗ ਬਹੁਤ ਚੰਗਾ। ਬਾਕੀ ਰਾਜੀ ਆ, ਫੁੱਲ ਫੁੱਲ ਰਾਜੀ ਆ। ਚਵਾਈ ਚੁਈ ਕਿਵੇਂ?
ਮੈਂ ਕਿਹਾ ਸੋਹਣਾ ਬਈ, ਮਾੜੀ ਜਿਹੀ ਬੇਮੂਲੀ ਜਿਵੇਂ ਔਰਤਾਂ ਕਰਦੀ ਆ, ਪਰਸੋਂ ਸੂਈ ਆ।
ਅੱਛਾ।
ਪਰ ਐ ਨਹੀਂ ਹੈਗੀ ਵੀ ਲੱਤ ਮਾਰੂਗੀ ਪਰੇ ਸਿੱਟ ਦੂਗੀ, ਉਹ ਚੀਜ਼ ਨਹੀਂ।
ਠੀਕ ਆ।
ਉਹ ਜਿਵੇਂ ਪਲੂਣਾ ਕੱਟੀਆਂ ਮਾੜਾ ਜਿਹਾ ਕਰਦੀਆਂ ਹੁੰਦੀਆਂ, ਉਹ ਚੀਜ਼ ਆ।
ਉਹਨਾਂ
ਹਾਂ, ਉਹਨਾਂ ਕਰਦੀ ਆ। ਉਹ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬੱਚਾ ਕੱਟੀ ਆ ਨਾ?
ਕੱਟੀ ਆ ਜੀ, ਆਹ ਕੱਟੀ ਪੂਰੀ ਜਮਾ ਇੱਕ ਰੰਗ ਦੀ ਕੱਟੀ ਆ ਬਾਈ, ਐ ਨਹੀਂ ਹੈਗੀ ਵੀ ਕੋਈ ਆਹ ਦਿਖਾ ਦੇ, ਪਿਓਰ ਨਾਗ ਵਰਗੀ ਕੱਟੀ ਆ।
ਸਹੀ ਗੱਲ ਆ।
ਇੱਕ ਰੰਗ ਦੀ ਕੱਟੀ ਆ ਜਮਾ।
ਸਹੀ ਗੱਲ ਆ। ਮੁੱਲ ਕੀ ਆ ਇਹਦਾ?
ਬਾਈ ਇਹ ਮੁੱਲ ਕਰਾਉਣਾ ਇਹਦਾ 85 ਕਰਾ ਲਓ, 90 ਕਰਾ ਲਓ, ਉਹ ਬੱਚਾ ਚੁੰਘੀ ਜਾਂਦਾ ਰੀ, ਉਹਦੇ ਤੇ ਧਿਆਨ ਰੱਖਣਾ।
ਠੀਕ ਆ।
ਇਹ 80,000 ਦੀ ਕੱਟੀ ਦੇ ਦਾਂਗੇ ਜੀ।
80,000 ਦੀ ਬਾਈ ਕਹਿੰਦਾ ਝੋਟੀ ਦੇ ਦਾਂ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ।
ਇਹ ਜੇ ਹੁਣ ਅੱਜ ਦੇ ਸਮੇਂ ਦੀ, ਕੱਲ ਨੂੰ ਜਦੋਂ ਦੁੱਧ ਤੇ ਆ ਗਈ ਤਾਂ ਯਾਰ ਹੁਣ ਕੋਈ ਵੀਰ 5 ਦਿਨਾਂ ਨੂੰ ਜਾਂ 7 ਦਿਨਾਂ ਨੂੰ ਵੀਡੀਓ ਦੇਖੇ, ਉਦੋਂ ਜਦੋਂ 14 ਕਿਲੋ ਦੁੱਧ ਤੇ ਆ ਗਈ, ਉਹ ਤਾਂ ਇਹ ਲੱਖ ਤੋਂ ਬਾਹਰ ਵਾਲੀ।
ਬਹੁਤ ਠੀਕ ਆ। ਅੱਗੇ ਬਾਈ ਲਾਸਟ।
ਪਲੂਣ ਕੱਟੀ ਆ ਜੀ, ਸੂਈ ਨੂੰ ਚੌਥਾ ਕੁ ਦਿਨ।
ਠੀਕ ਆ।
ਐ ਮੰਨੋ ਵੀ ਇਹ ਗਲੇ ਧਾਰਾਂ ਹੀ ਨੇ ਹਜੇ, ਬੱਚਾ ਚੁੰਘਾ ਕੇ ਕਿਲੋ 2 ਕਿਲੋ ਦੁੱਧ ਆ।
ਠੀਕ ਆ।
ਜਿਹੜਾ ਸਾਂਭਣ ਵਾਲਾ ਵੀਰ ਹੋਇਆ, ਕੇਅਰ ਕਰਕੇ ਦੁੱਧ ਤੇ ਆ ਜੂਗੀ, ਚੰਗੀ ਝੋਟੀ ਆ, ਸਾਫ ਸੁਥਰੀ ਆ।
ਠੀਕ ਆ ਬਾਈ।
ਹਾਂ, 50,000 ਦੀ ਆਪਾਂ ਦੇ ਦਾਂਗੇ।
ਬੱਚਾ ਹੈਗਾ?
ਬੱਚਾ ਦੇਖੋ ਤਾਜ਼ਾ ਮਗਰ ਜੀ।
ਅੱਛਾ, ਅੱਛਾ, ਠੀਕ।
ਸੂਈ ਨੂੰ ਚੌਥਾ ਦਿਨ।
ਚੌਥਾ ਦਿਨ, ਠੀਕ ਆ ਬਾਈ। 50,000 ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ।
ਤੇ ਨਗ ਸੀਗੇ ਬਾਈ ਕੋਲ ਜਿਹੜੇ ਸਾਰੀ ਦਿਖਾਤੇ।
ਬਾਕੀ ਹੋਰ ਆ ਗੱਲ, ਕੋਈ ਵੀ ਵੀਰ ਜਦੋਂ ਮਰਜ਼ੀ ਆਵੇ ਆਪਣੇ ਕੋਲੇ। ਆਪਾਂ ਅੱਜ ਵੀਡੀਓ 22 ਤਰੀਕ ਨੂੰ ਬਣਾ ਰਹੇ ਆ, 23 ਨੂੰ, 24 ਨੂੰ, 25 ਨੂੰ, ਜਦੋਂ ਮਰਜ਼ੀ ਆ ਜੇ। ਆਪਣਾ ਕੋਈ ਇੱਕ ਦਿਨ ਨਹੀਂ ਹੈਗਾ ਮਾਲ ਵੇਚਣ ਦਾ। ਆਪਣੇ ਕੋਲ ਹਰ ਵਕਤ ਹੀ 10 ਤੋਂ 12 ਡੰਗਰ ਖੜੇ ਹੀ ਰਹਿੰਦੇ ਆ।
ਬਹੁਤ ਠੀਕ ਆ ਬਾਈ, ਓਕੇ ਬਾਈ, ਧੰਨਵਾਦ।